ਪਤਾ ਨਹੀਂ ਜੇ*ਲ 'ਚ ਸੀ, ਸਾਨੂੰ ਇੱਥੋਂ ਹਸਪਤਾਲੋਂ ਫੋਨ ਆਇਆ ਵੀ ਇੱਕ ਇਹ ਤੁਹਾਡੇ ਹਸਬੈਂਡ ਨੂੰ ਲੈ ਕੇ ਆਏ ਨੇ, ਉਹ ਠੀਕ ਨੀ ਗੇ। ਆਂਦਿਆਂ ਨੂੰ ਵੇਖਿਆ ਉਹਦੀ ਡੈਥ ਹੋਈ ਹੋਈ ਸੀ। ਸੋ
ਹਾਂਜੀ ਵੀਰੇ, ਸਾਨੂੰ ਫੋਨ ਹੀ ਆਇਆ ਬਸ ਸੋਨੂੰ ਵੀ ਹਸਪੀਟਲ, ਸਾਨੂੰ ਜੇ ਮੈਂ ਹਸਪੀਟਲ ਆਈ ਤੇ ਕਹਿੰਦੇ ਉਹ ਪੂਰਾ ਹੋ ਗਿਆ।
ਸੁਨੀਲ ਕੁਮਾਰ।
ਤੁਹਾਡਾ ਨਾਮ?
ਸ਼ੋਭਾ।
ਸ਼ਿਖਾ।
ਠੀਕ ਹੈ, ਕੀ ਲੱਗਦਾ ਸੀ ਤੁਹਾਡਾ ਜਿਹਦੀ ਡੈਥ ਹੋਈ, ਕੀ ਲੱਗਦਾ ਹੈ?
ਸ਼ੋਭਾ ਦਾਸ ਸ਼ੋਭਾ।
ਮੇਰਾ ਹਸਬੈਂਡ ਸੀ।
ਕੀ ਹੋਇਆ ਸੀ?
ਪਤਾ ਨਹੀਂ ਜੇ*ਲ 'ਚ ਸੀ, ਸਾਨੂੰ ਇੱਥੋਂ ਹਸਪਤਾਲੋਂ ਫੋਨ ਆਇਆ ਵੀ ਇੱਕ ਇਹ ਤੁਹਾਡੇ ਹਸਬੈਂਡ ਨੂੰ ਲੈ ਕੇ ਆਏ ਨੇ, ਉਹ ਠੀਕ ਨੀ ਗੇ। ਆਂਦਿਆਂ ਨੂੰ ਵੇਖਿਆ ਉਹਦੀ ਡੈਥ ਹੋਈ ਹੋਈ ਸੀ ਸੋਨੂ ਦੀ।
ਫੜ ਕੇ ਕਦੋਂ ਲਿਆਏ ਸੀ?
ਹਾਏ ਰੱਬਾ, ਹਾਏ ਰੱਬਾ, ਮੈਂ ਕੀ
ਚਾਰ ਪੰਜ ਦਿਨ ਪਹਿਲਾਂ ਲੈ ਕੇ ਆਏ ਸੀ।
ਉਦੋਂ ਕੀ ਹੋਇਆ ਸੀਗਾ ਉੱਥੇ ਗਲੀ?
ਕਰਾਂ? ਹਾਏ
ਔਰ ਉਹ ਗਲੀ 'ਚ ਰੇਡ ਹੋਈ ਸੀ, ਬਲੋਰ ਆਏ ਸੀ ਸਾਰੇ ਜਣੇ ਤੇ ਫਿਰ ਬਾਅਦ ਚ ਉਹਨਾਂ ਨੇ ਪਹਿਲਾਂ ਮੈਨੂੰ ਮਾਰਿਆ ਮੂਰਿਆ ਬਲੋਰ ਨੇ, ਬਾਅਦ ਚ ਲੇਡੀਜ਼ police ਬੁਲਾਈ ਸੀ, ਫਿਰ ਬਾਅਦ ਚ ਉਹਨਾਂ ਨੇ ਵੀ ਇੰਟਰੋਗੇਟ ਬਹੁਤ ਜ਼ਿਆਦਾ ਕੀਤਾ ਸੀ।
ਹਾਏ,
ਤੁਹਾਨੂੰ ਵੀ ਕੁੱਟਮਾਰ ਕੀਤੀ ਸ਼ਰੇਆਮ ਹੀ?
ਹਾਂ ਹਾਂ, ਘਰ ਘਰ ਹੀ ਮਾਰਨ ਲੱਗ ਗਏ ਸੀ।
ਘਰੇ। ਹਾਏ ਹਾਏ ਰੱਬਾ।
ਹੂੰ। ਤੇ ਉਸ ਤੋਂ ਬਾਅਦ ਇਹਨਾਂ ਨੇ ਕੀ ਹੋਇਆ ਸੀ ਇਹਨਾਂ ਨੂੰ ਜਿਹੜਾ ਜੇ*ਲ 'ਚ ਕੀਤਾ, ਕੀ ਨਿਕਲਿਆ?
ਜੇ*ਲ ਚ ਬਾਹਰ ਹੁਣੇ ਫੋਨ ਆਇਆ ਸੀ।
ਨਹੀਂ, ਇਹਨਾਂ 'ਚ ਕੀ ਨਿਕਲਿਆ ਜਦੋਂ ਜੇ*ਲ 'ਚ ਕੀਤਾ ਨੇ ਇਹਨਾਂ ਜਦੋਂ ਤੁਹਾਡੇ ਘਰ ਬਿਨਾਂ ਜੇ*ਲ 'ਚ ਕੀਤਾ?
ਕੁਛ ਵੀ ਨਹੀਂ ਨਿਕਲਿਆ।
ਤੁਹਾਡੇ ਘਰ ਵਾਲੇ ਨੇ ਬਿਨਾਂ ਜੇ*ਲ 'ਚ ਕੀਤਾ?
ਹਾਂ।
ਕੁਝ ਵੀ ਨਹੀਂ ਗਾ ਸੀ?
ਨਹੀਂ ਨਹੀਂ, ਕੁਛ ਨਹੀਂ ਸੀ।
ਤੇ ਕੀ ਹੁਣ ਕੀ ਡੈਥ ਹੋ ਗਈ?
ਹਾਂ, ਹੁਣ ਡੈਥ ਹੋ ਗਈ ਉਹਨਾਂ ਦੀ।
ਤੁਹਾਨੂੰ ਵੀ ਕੁੱਟਮਾਰ ਕੀਤੀ?
ਹਾਂ, police ਵਾਲਿਆਂ ਨੇ, ਬਲੋਰ ਆਏ ਨੇ।
ਕਿਹਨਾਂ ਨੇ? ਤੁਹਾਡੇ ਨਾਲ ਕਿੰਨੀ ਕੁ ਨਾਲ
ਹਾਂ। ਹਾਂ, ਨਿਸ਼ਾਨ ਨਿਸ਼ੂਨ ਉਹਨਾਂ ਨੇ ਪਾਏ ਹੋਏ ਨੇ।
ਬਹੁਤ ਜ਼ਿਆਦਾ ਕੁੱਟਿਆ?
ਹਾਂ, ਪਹਿਲਾਂ ਲ- ਬਲੋਰ ਨੇ ਮਾਰਿਆ ਸੀ, ਬਾਅਦ ਚ ਲੇਡੀਜ਼ police ਬੁਲਾਈ ਸੀ, ਫਿਰ ਉਹਨਾਂ ਨੇ ਮਾਰਿਆ ਸੀ।
ਪੈਸੇ ਵੀ ਲਏ? ਗੱਡੀ 'ਚ ਕੌਣ ਸੀ?
ਸੁਰਜੀਤ ਸੀ। ਸੁੱਖੋ ਸੁੱਖੋ, ਹਾਂ।
ਉਹਨਾਂ ਨੇ ਕੁੱਟਮਾਰ ਕੀਤੀ?
ਹਾਂ।
ਤੇ ਇੱਥੇ ਗਲੀ 'ਚ ਹੀ ਹੋਈ ਤੁਹਾਡੇ?
ਹਾਂ, ਗਲੀ ਚ ਹੋਈ ਰੇਡ।
ਹੁਣ ਕੀ ਮੰਗ ਹੈ ਤੁਹਾਡੀ ਪ੍ਰਸ਼ਾਸਨ ਸਰਕਾਰ ਤੋਂ?
ਵੀ ਸਾਨੂੰ ਇਨਸਾਫ ਦਿੱਤਾ ਜਾਵੇ।
ਜਿਹੜੀ ਬਿਨਾਂ ਵਜ੍ਹਾ ਤੋਂ ਕੁੱਟਮਾਰ ਹੋਈ?
ਹਾਂ, ਛੋਟਾ ਹੀ ਇੰਨਾ ਮੇਰਾ ਬੱਚਾ ਹੈ।
ਪੈਸੇ ਦੀ ਮੰਗ ਕੀਤੀ ਗਈ ਸੀ? ਪੈਸੇ ਕਿੰਨੇ ਲਏ?
ਲੱਖ ਰੁਪਈਆ ਲਿੱਤਾ ਸੀ ਵੀ ਤੈਨੂੰ ਤੈਨੂੰ ਬੱਚਾ ਛੋਟਾ, ਤੈਨੂੰ ਛੱਡ ਦਾਂਗੇ ਤੇ ਸੋਨੂੰ ਤਾਂ ਪਰਚਾ ਦਿੱਤਾ ਜਾਏਗਾ।
ਕਾਹਦਾ ਦਿੱਤਾ? ਇਕੱਲੇ ਸੀ?
ਹਾਂਜੀ।
ਲੱਖ ਰੁਪਈਏ ਕਿੰਨੇ
ਹਾਏ
ਕਿਹਨਾਂ ਨੇ ਲਏ?
police ਵਾਲਿਆਂ ਨੇ ਲਿੱਤਾ ਸੀ ਮੈਨੂੰ ਛੱਡਣ ਦਾ। ਸੋਨੂੰ ਨੇ ਆ ਕੇ ਇਹੀ ਕਿਹਾ ਵੀ ਤੈਨੂੰ ਭੇਜ ਦਾਂ।
ਤੁਹਾਨੂੰ ਫੜ ਕੇ ਲੈ ਗਏ?
ਹਾਂ, ਸੋਨੂੰ ਨੇ ਇਹੀ ਕਿਹਾ ਸੀ ਵੀ ਮੈਨੂੰ ਛੱਡ ਦੇਣਗੇ, ਤੈਨੂੰ ਛੱਡ ਦੇਣਗੇ ਬੱਚੇ ਕਰਕੇ ਤੇ ਮੇਰੇ ਤੇ ਪਰਚਾ ਪਾ ਦੇਣਗੇ। ਉਹਦੇ ਤੇ ਬਿਨਾਂ ਗੱਲ ਤੋਂ ਵੀਹ ਗ੍ਰਾਮ ਦਾ ਪਰਚਾ ਪਾ ਗਿਆ।
ਨਿਕਲੀ ਵੀ ਨਹੀਂ?
ਹਾਂ।
ਖਾਣ ਪੀਣ ਦਾ ਰੌਲਾ ਸੀ ਕੀ ਸੀ?
ਹਾਂ, ਇਹ ਨ- ਖਾਂਦੇ ਸੀ, ਨਸ਼ਾ ਹੀ ਕਰਦਾ ਸੀ ਬਸ ਇੱਥੋਂ ਹੀ।
ਨਸ਼ੇ ਦਾ?
ਹਾਂ, ਬਸ।
ਤੇ ਕੋਈ ਰੰਜਿਸ਼ ਵੀ ਸੀ ਕੋਈ ਕਿਸੇ ਗੁਆਂਢੀਆਂ ਨਾਲ? ਕਿਹਨਾਂ ਨੇ?
ਨਹੀਂ, ਉਹਦੀ ਮਾਂ ਹੀ ਲੱਗਦੀ ਸੀ। ਉਹਨੇ ਹੁਣ ਇਹ ਗੱਲ ਉਡਾਈ ਹੋਈ ਏ ਵੀ ਇਹਨਾਂ ਘਰੇ ਤਾਂ ਮੇਰੇ ਚੈੱਕ ਤੇ ਏਟੀਐਮ ਪਏ ਸੀ, ਮੈਂ ਤਾਂ ਇਹਨਾਂ ਨਾਲ ਦੁਸ਼ਮਣੀ ਲਿੱਤੀ ਏ।
ਹੂੰ।
ਤੇ ਸਾਡੇ ਘਰੇ ਜੇ ਤਲਾਸ਼ੀ ਲਿੱਤੀ ਸੀ, ਫਿਰ ਚੈੱਕ ਏਟੀਐਮ ਵੀ ਤਾਂ ਨਿਕਲਣੇ ਸੀ। ਸਾਡੇ ਘਰੇ ਇਹਨਾਂ ਦਾ ਕੁਛ ਪ੍ਰੂਫ ਨਹੀਂ ਸੀ, ਬਸ ਇਹਨਾਂ ਨੇ ਦੁਸ਼ਮਣੀ ਲਿੱਤੀ ਸਾਡੇ ਨਾਲ।
ਬਿਨਾਂ ਵਜ੍ਹਾ
ਇਹ ਉੱਥੇ police ਵਾਲਿਆਂ ਨੂੰ ਕਹਿੰਦੀ ਵੀ ਸੀ ਸ਼ਿਖਾ ਤੇ ਪਰਚਾ ਦਿਓ, ਸ਼ਿਖਾ ਤੇ ਪਰਚਾ ਦਿਓ, ਮੈਂ ਦੁਸ਼ਮਣੀ ਵੀ ਲਿੱਤੀ ਏ ਵੀ ਇਹਨੂੰ ਛੱਡਣਾ ਨੀ ਗਾ, ਇਹਦੇ ਤੇ ਪਰਚਾ ਦਿਓ।
ਹੂੰ।
ਸਾਡੇ ਏਟੀਐਮ ਤੇ ਚੈੱਕ ਕਿੰਨਾ ਘਰੇ ਆ।
ਹੁਣ ਇਨਸਾਫ ਮਿਲਣਾ ਚਾਹੀਦਾ।
ਹਾਂਜੀ।
ਮੇਰਾ ਨਾਮ ਹੈਗਾ ਸੋਨੀਆ ਵੀਰੇ।
ਸੋਨੀਆ ਜਿਹੜੀ ਤੁਹਾਡੀ ਲੜਕੀ ਸੀ ਡੈਥ
ਹਾਂਜੀ, ਮੇਰੀ ਬੇਟੀ ਹੈ।
ਮੰਮੀ ਘਰੇ ਹੀ ਸੀ, ਮੇਰੇ ਸਾਹਮਣੇ ਮਾਰਿਆ।
ਕਿੱਦੀ ਹੋਈ ਹੈ?
ਮੇਰਾ ਵੀ ਬੱਚੇ ਘਰੇ ਨਹੀਂ ਸੀਗੇ, ਮੈਂ ਉਧਰ ਰਾਤ ਇਹਨਾਂ ਦੇ ਘਰੇ ਆਈ ਸੀ ਵੀਰੇ।
ਡੈਥ ਕਿੱਦੀ ਹੋਈ?
ਮੇਰੇ ਜਵਾਈ ਦੀ।
ਤੇ ਕੀ ਹੋਇਆ?
ਪਤਾ ਨਹੀਂ ਵੀਰੇ, ਸਾਨੂੰ ਫੋਨ ਹੀ ਆਇਆ ਬਸ, ਕਹਿੰਦੇ ਠੀਕ ਨਹੀਂ ਹੈਗਾ, ਜਲਦੀ ਆ ਜਾਓ ਵੀਰੇ, ਤੇ ਅਸੀਂ ਇੱਥੇ ਆਏ ਤੇ
ਜੇਲ੍ਹ ਜੇਲ੍ਹ 'ਚ ਕਿਹੜੇ ਮਾਮਲੇ 'ਚ ਆਇਆ ਸੀ?
ਬਸ ਇਹੀ ਖਾਣ ਪੀਣ ਦੇ ਚੱਕਰਾਂ 'ਚ ਸੀ ਵੀਰੇ।
ਜੇਲ੍ਹ 'ਚ ਕਿੰਨੇ ਦਿਨ ਤੋਂ ਜੇਲ੍ਹ ਦੇ ਵਿੱਚ?
ਅੱਜ ਚਾਰ ਪੰਜ ਦਿਨ ਹੋ ਗਏ ਵੀਰੇ।
ਤੇ ਤੁਹਾਨੂੰ ਸੁਨੇਹਾ ਆਇਆ ਡੈਥ ਹੋ ਗਈ?
ਆ, ਜੀ ਹਾਂਜੀ ਵੀਰੇ, ਸਾਨੂੰ ਫੋਨ ਹੀ ਆਇਆ ਬਸ ਸੋਨੂੰ ਵੀ ਹਸਪੀਟਲ ਹੈ। ਸਾਨੂੰ ਜੇ ਮੈਂ ਹਸਪੀਟਲ ਆਈ ਤੇ ਕਹਿੰਦੇ ਉਹ ਪੂਰਾ ਹੋ ਗਿਆ ਵੀਰੇ।
ਤੁਹਾਡੀ ਲੜਕੀ ਦਾ ਵੀ ਕੁੱਟਮਾਰ ਹੋਈ?
ਹਾਂਜੀ, ਬਹੁਤ ਜ਼ਿਆਦਾ, ਮੈਂ ਉੱਥੇ ਹੀ ਸੀ।
ਕਿਹਨਾਂ ਨੇ?
ਬਲੋਰ ਹਰਾਂ ਨੇ ਕੁੱਟਿਆ ਸੀ ਵੀਰੇ। ਪਹਿਲਾਂ ਬਲੋਰ ਭਾਜੀ ਨੇ ਉਹਦੇ ਚਪੇੜ ਮਾਰੀ, ਨਾਲੇ ਸਾਰਿਆਂ ਨੇ ਚਪੇੜਾਂ ਮਾਰਨ ਲੱਗ ਗਏ ਵੀਰੇ। ਬਹੁਤ ਜ਼ਿਆਦਾ ਟੌਰਚਰ ਕੀਤਾ ਸੀ ਵੀਰੇ। ਮੈਂ ਮਨਾ ਕੀਤਾ, ਕਹਿੰਦਾ ਤੇਰੇ ਵੀ ਚਪੇੜ ਮਾਰਾਂਗਾ, ਤੈਨੂੰ ਵੀ ਸੁੱਟ ਦਾਂਗਾ ਪਰਾਂ।
ਬਲੋਰ ਕਿੱਥੇ ਲੱਗਾ ਹੋਇਆ? ਕੀ ਕਰਦਾ?
ਪਤਾ ਨਹੀਂ ਵੀਰੇ, ਸਿਟੀ ਥਾਣੇ 'ਚ ਹੀ ਹੋਣਾ, ਮੁਲਾਜ਼ਮ ਹੀ ਹੋਣਾ।
ਮੁਲਾਜ਼ਮ। ਹੂੰ, ਹੁਣ ਇਨਸਾਫ ਮਿਲਣਾ ਚਾਹੀਦਾ ਤੁਹਾਨੂੰ?
ਮੇਰੇ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਵੀਰੇ। ਉਹ ਤੇ ਸਾਨੂੰ ਹੁਣ ਸਾਰੀ ਉਮਰ ਮੇਰਾ ਜਵਾਈ ਥੋੜੀ ਲੱਭਣਾ, ਮੇਰੀ ਤਾਂ ਧੀ ਬਹਿ ਗਈ ਨਾ। ਹਾਲੇ ਉਹਦਾ ਕਿਹੜਾ ਵੀਰੇ ਛੋਟਾ ਜਿਹਾ ਬੱਚਾ ਹੈ ਹੁੰਦਾ।
ਜਾਓ ਥਾਣੇਦਾਰ ਨੂੰ ਚੱਕ ਕੇ ਲਿਆਓ।
ਮੈਂ ਹੁਣ ਕੀ ਕਰਾਂਗੀ, ਉਹ ਸਾਰੀ ਜ਼ਿੰਦਗੀ ਕੀ ਕਰੇਗੀ ਵੀਰੇ, ਕਿੰਦੇ ਸਹਾਰੇ ਤੇ ਜੀਏਗੀ ਉਹ?
ਡਾਕਟਰ ਜੀ, ਜਿਹੜਾ ਡੈੱਡ ਹੋਈ ਕੌਣ ਸੀ? ਕੈਦੀ ਸੀ, ਕੌਣ ਸੀ?
ਹਾਂਜੀ, ਇੱਕ ਨਾ ਆਪਣੇ ਕੋਲ ਕੈਦੀ ਲੈ ਕੇ ਆਏ ਹੈ, ਮੁਲਾਜ਼ਮ ਹੀ ਲੈ ਕੇ ਆਏ ਹੈ ਤੇ ਉਹਦੇ ਅ, ਨਾਮ ਹੈਗਾ ਜੀ ਸੁਨੀਲ ਸੋਨੂ ਉਰਫ ਸੋਨੂ ਸਨ of Surinder Singh, ਬੱਤੀ ਸਾਲ ਉਮਰ ਹੈ। ਉਹ ਆਪਣੇ ਕੋਲ ਬ੍ਰੌਡ ਡੈਡ ਲੈ ਕੇ ਆਏ ਨੇ ਤੇ ਉਹਦੀ ਬਾਡੀ ਆਪਾਂ ਸ਼ਿਫਟ ਕਰਵਾਤੀ ਹੈ ਮੋਰਚਰੀ 'ਚ।
ਅੱਛਾ, ਪੋਸਟਮਾਰਟਮ ਕਰਕੇ ਹਵਾਲੇ ਕੀਤੀ?
ਹਾਂਜੀ ਹਾਂਜੀ, ਹਜੇ ਕਰਾਂਗੇ ਪੋਸਟਮਾਰਟਮ, ਹਜੇ ਕਾਰਵਾਈ ਹੋਣੀ ਹੈ।
ਠੀਕ ਠੀਕ।